ਦੀਆਂ ਟਾਹਣੀਆਂ ਵੱਢ ਕੇ ਹਟੇ।
ਚੱਲ ਇਹ ਤਾਂ ਕੱਤ ਵੱਢਣੇ ਆ ਵਿਚਾਰੇ ਦੀਆਂ ਵਧੀਆ ਸਮਾਂ
ਉਹ ਨੀਚੇ ਨੀਚੇ ਜੇ ਫਿਰ ਥੋੜਾ ਝਾੜ ਸੁਸਰਾ ਜਿਹਾ ਹੋ ਜਾਂਦਾ, ਸੱਪ ਸੁੱਪ ਆ ਜਾਂਦਾ ਕਈ ਵਾਰ।
ਨਾ ਸਮਾਂ ਸਮਾਂ ਆ ਗਰਮੀ। ਮੇਰੀ ਗੱਲ ਸੁਣ, ਤੇਰੇ ਬਾਪ ਨੇ ਅੱਜ ਮੈਨੂੰ ਜਵਾਬ ਦਿੱਤਾ ਪੈਸਿਆਂ ਤੋਂ।
ਹਾਂ ਭੂਆ। ਅੱਛਾ।
ਹਾਂ, ਤੁਹਾਡੇ ਹੁਣ ਐਂ ਦੱਸ, ਪੰਜਾਹ ਕਿੱਲੇ ਜ਼ਮੀਨ ਦੇ ਨੇ।
ਭੂਆ ਪੱਚੀ ਕਿੱਲੇ ਨੇ, ਪੱਚੀ ਕਿੱਲੇ ਤਾਂ ਆਪਣੇ ਲਵੇ ਠੇਕੇ ਤੇ ਨੇ।
ਪੁੱਤ ਫਿਰ ਪੰਜਾਹ ਹੀ ਹੋ ਗਏ।
ਉਹ ਭੂਆ ਉਹਦੇ 'ਚ ਠੇਕਾ ਠੂਕਾ ਵੀ ਦੇਣਾ ਹੁੰਦਾ।
ਠੇਕਾ ਤਾਂ ਦੇਣਾ, ਮੇਰੀ ਗੱਲ ਸੁਣ, ਮੈਨੂੰ ਤਾਂ ਲੱਗਦਾ ਤੇਰੇ ਘਰ ਵਾਲੀ ਢੋਂਦੀ ਹੈ ਪੈਸੇ।
ਹਾਂ। ਅੱਛਾ ਭੂਆ,
ਹਾਂ, ਤੈਨੂੰ ਨਹੀਂ ਪਤਾ ਇਹ ਗੱਲ ਦਾ।
ਮੈਨੂੰ ਤਾਂ ਇਹ ਗੱਲ ਬਾਰੇ ਪਤਾ ਨਹੀਂ ਭੂਆ।
ਹਾਂ, ਘਰੋਂ ਪੈਸੇ ਜਾਂਦੇ ਨੇ। ਹੁਣ ਮੈਨੂੰ ਵਿਚੋਲਣ ਦੱਸਦੀ ਸੀ।
ਤੈਨੂੰ ਕਿਹਨੇ ਦੱਸਿਆ ਭੂਆ? ਚਲ ਕੋਈ ਨਹੀਂ ਭੂਆ, ਮੈਂ ਕਰੂੰਗਾ ਗਗਨ ਨਾਲ ਗੱਲ।
ਹਾਂ, ਉਹ ਵੀਰ ਉੱਥੇ ਢੋਂਦੀ ਆ। ਹੁਣ ਦੇਖ, ਪਹਿਲਾਂ ਤੇਰੇ ਜਦ ਤੂੰ ਵਿਆਹਿਆ ਸੀ ਕਹੇ ਜਿਹਾ ਘਰ ਤੀ, ਟੁੱਟੜ ਜਾਈ ਤੀ।
ਅੱਛਾ। ਹਾਂ ਭੂਆ, ਉਹ ਗੱਲ ਤਾਂ ਹੈਗੀ ਆ ਤੇਰੀ ਸਹੀ ਹੈ।
ਹਾਂ, ਹੁਣ ਇੰਨਾ ਸੋਹਣਾ ਘਰ ਬਣਾ ਲਿਆ, ਇਹ ਢੋਂਦੀ ਹੈ।
ਅੱਛਾ।
ਤਾਂ ਹੀ ਤੁਹਾਡੇ ਸਿਰ ਕਰਜ਼ਾ ਚੜਦਾ, ਨਹੀਂ ਕਰਜ਼ਾ ਕਿਵੇਂ ਚੜੂਗਾ? ਪੰਜਾਹ ਕਿੱਲੇ ਦੀ ਖੇਤੀ ਕਰਦਾ ਤੂੰ।
ਚੱਲ ਕੋਈ ਨਹੀਂ ਭੂਆ, ਤੂੰ ਆਰਾਮ ਕਰ, ਮੈਂ ਗਗਨ ਨਾਲ ਗੱਲ ਕਰਦਾ।
ਹਾਂ ਹਾਂ, ਪੁੱਛੀ ਫਿਰ।
ਠੀਕ ਆ ਠੀਕ ਆ ਭੂਆ, ਚੰਗਾ।
ਹਾਂ ਹਾਂ।
ਮੈਂ ਮਾੜਾ ਜਿਹਾ ਕਰ ਲਾਂ, ਫੇਰ ਕਰ ਲਾਂ ਗਗਨ ਨਾਲ ਗੱਲ।
ਲਾ ਕੁੜੀ ਜੀ ਨੇ ਵੀ ਦਿਮਾਗ ਤੇ ਬੋਝ ਪਾਤਾ ਵੀ ਭਾਈ ਜੇ ਕਿਸੇ ਚੀਜ਼ ਦੀ ਲੋੜ ਆ ਤੂੰ ਫੋਨ ਕਰਕੇ ਆ, ਬੰਦੇ ਨੂੰ ਦਸ ਦਿਨ ਪੰਜ ਦਿਨ ਪਹਿਲਾਂ ਦੱਸੋ, ਬੰਦਾ ਕੋਈ ਉਹੋ ਜਿਹਾ ਇੰਤਜ਼ਾਮ ਕਰ ਲੈਂਦਾ। ਹੁਣ ਮੈਂ ਆੜ੍ਹਤੀ ਨੂੰ ਦੱਸ ਕੀ ਕਹਾਂ, ਉਹ ਤਾਂ ਕਹਿੰਦਾ ਤੇਰੇ ਕੰਨੀ ਉਹ ਨਿਕਲਦੇ ਨੇ।
ਵੀ ਕੀ ਸੋਚਦਾ ਵੀਰੇ ਬੈਠਾ?
ਕੁਛ ਨਹੀਂ ਸੋਚਦਾ ਭੈਣੇ, ਮੈਂ ਤਾਂ ਬਸ ਉਹੀ ਬੈਠਾ ਸੀ ਸੋਚਦੇ।
ਡੰਗਰ ਪਸ਼ੂ ਤਾਂ ਖਸ ਰੱਖੇ ਹੁੰਦੇ ਰਹੇ ਹੈਂ।
ਹਾਂ ਭੈਣੇ, ਦੋਹੇ ਰਲ ਕੇ ਕੰਮ ਕਰ ਲੈਂਦੇ ਆ। ਹੋਰ ਮੁੰਡਾ ਵਧੀਆ ਆਪਣਾ।
ਨਾ ਚੱਲ ਵਧੀਆ। ਨਾ ਮੈਨੂੰ ਐ ਦੱਸ, ਮੈਂ ਸੁਣਿਆ ਕਹਿੰਦੀ ਕਰਜ਼ਾ ਸਿਰ ਚੜਿਆ ਤੇਰੇ, ਕਿਵੇਂ ਕਰਜ਼ਾ ਕਿਵੇਂ ਚੜ੍ਹ- ਸਿਰ ਚੜ ਗਿਆ?
ਹੂੰ। ਫਿਰ ਕਰਜ਼ਾ ਤਾਂ ਹੁਣ ਖਰਚੇ ਹੋ ਜਾਂਦੇ ਨੇ, ਹੁਣ ਗੱਡੀ ਲਿਆਂਦੀ, ਫਿਰ ਗਾਹਾਂ ਜ਼ਮੀਨ ਲੈ ਲਈ, ਫਿਰ ਉਹ ਠੇਕਾ ਭਰਤਾ, ਖਰਚੇ ਤਾਂ ਫਿਰ ਹੋ ਹੀ ਜਾਂਦੇ ਨੇ।
ਇੰਨੀ ਤਾਂ ਆਮਦਨ ਆ ਵੀਰੇ, ਤੈਨੂੰ ਨਹੀਂ ਪਤਾ, ਤੇਰੇ ਘਰ ਨੂੰ ਅੰਦਰੋਂ ਅੰਦਰ ਹੀ ਚੋਰੀ ਹੋ ਰਿਹਾ ਤੇਰਾ ਘਰ।
ਆਏਂ ਕੌਣ ਚੋਰੀ ਕਰਦਾ? ਮੇਰਾ ਮੁੰਡਾ ਗਾ, ਮੇਰੀ ਨੂੰਹ ਆ ਗਈ ਘਰੇ।
ਨੂੰਹੇ ਪੇਕੇ ਨੂੰ ਢੋਂਦੀ ਐ, ਇਹ ਗੱਲ ਤਾਂ ਨਹੀਂ ਤੈਂ ਕਦੇ ਗੌਰ ਕਰੀ ਐ?
ਨਾ ਭੈਣੇ, ਇਹ ਤਾਂ ਨਹੀਂ ਮੈਂ ਗੱਲ ਦੀ ਗੌਰ ਕਰੀ। ਖੈਰ ਉਹ ਉਹ ਇਹੋ ਜਿਹੀ ਹੈ ਨਹੀਂ ਕੁੜੀ ਉਹ।
ਮੇਰੀ ਗੱਲ ਸੁਣ, ਜਦ ਤੈਂ ਮੁੰਡਾ ਵਿਆਹਿਆ ਕਹੇ ਜਿਹਾ ਘਰ ਤੀ, ਉਹ ਟੁੱਟਿਆ ਜਿਹਾ ਘਰ ਨਹੀਂ ਤੀ।
ਚਲੋ ਤਾਂ ਹਲੇ ਮਿਹਨਤ ਕਰਦੇ ਨਾਲੇ ਨੇ ਪਾ ਲਿਆ ਹੁਣ ਇਹ।
ਇਹ ਢੋਂਦੀ ਐ ਝੋਲੇ ਭਰ ਭਰ, ਤੈਨੂੰ ਨਹੀਂ ਇਹ ਗੱਲ ਦਾ ਪਤਾ ਹੈਗਾ।
ਅੱਛੇ ਭੈਣੇ।
ਹਾਂ, ਤੇਰੇ ਘਰੋਂ ਚੋਰੀ ਜਾਂਦਾ ਸਮਾਨ ਤੇਰੇ ਕੁੜਮਾਂ ਦੀ, ਜਾਂ ਉਹਦੀ ਮਾਂ ਨੂੰ ਦਿੰਦੀ ਐ, ਕਦੇ ਮਾਂ ਆ ਜਾਂਦੀ ਐ, ਕਦੇ ਇਹ ਜਾਂਦੀ ਐ।
ਨਾ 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 ਉਹਦੀ ਮਾਂ ਨੇ ਤਾਂ ਹੁਣ ਮਦਦ ਵੀ ਕਰੀ ਆ, ਗੱਡੀ 'ਚ ਵੀ ਮਦਦ ਕਰੀ ਉਹਦੀ ਮਾਂ ਨੇ ਤਾਂ।
ਕਾਹਨੂੰ ਉਹ ਕਰਦਾ, ਕਿੱਥੋਂ ਮਦਦ ਕਰ ਦੂ? ਜਿਹੜਾ ਮਦਦ ਆਪ ਮੰਗਦਾ ਉਹ ਮਦਦ ਕਿਸੇ ਨੂੰ ਕੀ ਦੇ ਦੂ?
ਚਲੋ ਇਹ ਤਾਂ ਗੱਲ ਦੀ ਮੈਂ ਭੈਣੇ ਗੌਰ ਜੀ ਕਰੀ ਨਹੀਂ, ਚਲ ਗੌਰ ਕਰੂੰਗਾ ਫਿਰ ਮੈਂ।
ਕੱਲੀ ਆ ਨੂੰ ਚਾਵਲੀ ਹੋਈ ਆ, ਤੈਨੂੰ ਕੀ ਪਤਾ ਲੱਗਦਾ ਕਿਵੇਂ ਸਮਾਨ ਢੋਂਦੀ ਆ ਉਹ?
ਹਾਂ, ਬਾਕੀ ਐਂ ਵੀ ਆ ਭੈਣੇ, ਮੈਂ ਜਿਹੜਾ ਹੁਣ ਪੈਸਾ ਧੇਲਾ ਹੁੰਦਾ ਸਾਰਾ ਇਹਨਾਂ ਦੇ ਹੱਥ 'ਚ ਹੀ ਫੜਾ।
ਤਾਂ ਹੀ ਫੇਰ ਹੁਣ ਤੈਨੂੰ ਕਹਿੰਦੇ ਇੰਨੇ ਖਰਚੇ ਹੋ ਗਏ, ਤੂੰ ਕਿਹੜਾ ਲਿਖਤ ਪੜਤ ਕਰਦਾ ਕੋਈ?
ਚਲ ਮੈਂ ਕਰੂੰਗਾ ਗੌਰ ਭੈਣੇ ਫਿਰ ਇਹ ਇਹ ਗੱਲ ਤੇ ਵੀ ਮੈਂ ਕਰਦਾ ਗੌਰ।
ਹੂੰ, ਇਹ ਚੀਜ਼ ਦੀ ਗੌਰ ਕਰ।
ਠੀਕ ਠੀਕ ਹੈ ਭੈਣੇ।
ਹੁਣ ਤੇਰੇ ਇਹ ਥੋੜੇ ਕਰਜ਼ਾ ਸਿਰ ਚੜ ਸਕਦਾ ਸੀ।
ਨਹੀਂ, ਉਹੀ ਤਾਂ ਗੱਲ ਕਰਦੇ ਹੁਣ, ਪਹਿਲਾਂ ਵੀ ਆਪਣਾ ਘਰ ਚੱਲਦੀ ਸੀਗਾ, ਕਦੇ ਕ- ਕੋਈ ਕਰਜ਼ਾ ਨਹੀਂ ਚੜਿਆ।
ਹਾਂ, ਫਿਰ ਹੁਣ ਕੰਮ ਇੰਨਾ ਤਾਂ ਮਿਹਨਤ ਕਰਦੇ ਹੋ ਤੁਸੀਂ।
ਹੂੰ, ਚੱਲ ਕਰਦਾ ਗੌਰ ਭੈਣੇ ਫਿਰ ਮੈਂ ਕੋਈ ਗੱਲ।
ਹੂੰ ਹਾਂ, ਚੱਲ ਠੀਕ ਆ, ਫਿਰ ਮੈਂ ਉੱਠਦੀ ਆ, ਫਿਰ ਕਹੇਗਾ, ਮੈਂ ਕਿਹਾ ਕਹੇਗਾ ਵੀ ਮੇਰੀ ਨੂੰਹ ਨਾਲ ਲੜਾਈ ਪਵਾਤੀ।
ਹਾਂ, ਕੋਈ ਨਾ ਕੋਈ ਨਾ। ਨਾ ਨਾ ਭੈਣੇ, ਇਹ ਤਾਂ ਕੀ ਗੱਲ ਆ, ਘਰ ਦਾ ਤਾਂ ਫਿਰ ਘਰ ਦੀ ਗੱਲ ਦੱਸਦੇ ਹੁੰਦਾ।
ਹਾਂ ਹਾਂ, ਨਾ ਮੈਂ ਤਾਂ ਹੀ ਵੀਰੇ ਗੌਰ ਕਰੀ ਗੱਲ ਦੀ।
ਠੀਕ ਹੈ। ਲੈ, ਕਹਿੰਦੀ ਇਹ ਢੋਂਦੀ ਆ। ਕੁੜੀ ਇਹੋ ਜਿਹੀ ਲੱਗਦੀ ਤਾਂ ਹੈ ਨਹੀਂ। ਚਲ ਫਿਰ ਵੀ ਆਪਾਂ ਗੌਰ ਤਾਂ ਕਰੀਏ, ਕਿਸੇ ਦੇ ਮਨ ਦਾ ਕੀ ਪਤਾ ਹੁੰਦਾ।
ਨਾ ਤੂੰ ਆਪਣੇ ਪੇਕਿਆਂ ਨੂੰ ਪੈਸੇ ਖਵਾਉਣੀ ਆ।
ਨਹੀਂ, ਮੈਂ ਕਿਹੜੇ ਪੇਕਿਆਂ ਨੂੰ ਪੈਸੇ ਖਵਾ ਤੇ? ਨਾਲੇ ਕਹਿੰਦਾ ਕੌਣ ਆ? ਮੇਰੇ ਮੂੰਹ ਤੇ ਕਹੇ ਜਿਹਨੇ ਕਹੀ ਆ ਇਹ ਗੱਲ ਵੀ ਹਾਂ ਮੈਂ ਪੇਕਿਆਂ ਨੂੰ ਪੈਸੇ ਖਵਾਉਣੀ ਆ।
ਮੈਨੂੰ ਪਤਾ ਕੌਣ ਕਹਿੰਦਾ, ਮੈਨੂੰ ਵਿਚੋਲੇ ਨੇ ਕਹੀ ਆ ਗੱਲ ਇਹ।
ਮੇਰੇ ਮੂੰਹ ਤੇ ਲਿਆਓ ਵਿਚੋਲੇ ਨੂੰ, ਜਿੰਨਾ ਮੈਂ ਕਰਦੀ ਆ ਇਸ ਘਰ ਦਾ ਕਿਸੇ ਨੇ ਕਰਨਾ ਵੀ ਨਹੀਂ।
ਹੁਣ ਜਦ ਜੀ ਕਰਿਆ ਪੇਕੇ ਪੇਕੇ, ਮੈਨੂੰ ਪੇਕੇ ਲੈ ਕੇ ਚੱਲੋ, ਪੇਕੇ ਲੈ ਕੇ ਚੱਲੋ। ਜਦ ਹੁਣ ਤੇਰੀਆਂ ਗੱਲਾਂ ਖੁੱਲਦੀਆਂ ਨੇ, ਹੁਣ ਹੁਣ ਜਵਾਨ ਲੜਾਉਣੀਆਂ ਤੂੰ।
ਨਹੀਂ, ਇੱਕ ਮਿੰਟ, ਉਹ ਤਾਂ ਤੁਹਾਨੂੰ ਦਿਖਦੀਆਂ ਨੇ, ਜਿਹੜੀ ਮੇਰੀ ਮਾਂ ਨੇ ਗੱਡੀ 'ਚ ਪੈਸੇ ਪਾਏ ਨੇ ਉਹ ਨਹੀਂ ਦਿਖੇ ਤੁਹਾਨੂੰ?
ਉਹ ਵੀ ਸਾਡੇ ਚੱਕ ਕੇ ਹੀ ਪਾਏ ਹੋਣਗੇ,
ਹਾਂ, ਸਾਰਾ ਕੁਝ ਤੁਹਾਡਾ ਹੀ ਹੋ ਗਿਆ ਹਨਾ, ਕਰ ਦਿਓ ਫਿਰ।
ਸਾਡੇ ਹੀ ਆ ਫਿਰ।
ਚਲ ਕੋਈ ਨਾ, ਤੁਸੀਂ ਆ ਜਾਓ, ਬਾਪੂ ਨਾਲ ਗੱਲ ਕਰਦੇ ਆ, ਨਾਲੇ ਦੱਸੋ ਬਾਪੂ ਦੀਆਂ ਗੱਲਾਂ ਫਿਰ।
ਕੀ ਗੱਲਾਂ ਦੱਸੇਂਗੀ? ਚੱਲ ਆ ਬਾਪੂ ਨਾਲ ਹੀ ਗੱਲ ਕਰਦੇ ਆ।
ਕੋਈ ਨਾ।
ਬਾਪੂ
ਕੀ ਗੱਲ ਹੋ ਗਈ ਭਾਈ?
ਆਹ ਦੇਖ ਲਓ ਬਾਪੂ ਜੀ,
ਆ ਕਰ ਲੈ ਗੱਲ ਇਹਦੇ ਨਾਲ।
ਹਾਂ,
ਮੈਨੂੰ ਕਿਵੇਂ ਬੋਲਦੇ ਨੇ। ਅੱਜ ਤੱਕ ਮੈਂ ਨਾ ਕਦੇ ਚਮਚਾ ਨਹੀਂ ਆਪਦਾ ਘਰ ਚੋਂ ਚੱਕਿਆ, ਇਹ ਮੈਨੂੰ ਕਹਿੰਦੇ ਨੇ ਤੂੰ ਪੇਕਿਆਂ ਨੂੰ ਘਰ ਖਵਾਉਣੀ ਆ।
ਨਾ ਇਹ ਗੱਲ ਦਾ ਤਾਂ ਭਾਈ ਮੈਨੂੰ ਵੀ ਪਤਾ ਲੱਗਿਆ ਸੀਗਾ ਵੀ ਤੂੰ ਹਾਂ ਉਦੋਂ ਚੱਕ ਚੱਕ ਲੈ ਕੇ ਜਾਂਦੀ ਚੀਜ਼ਾਂ।
ਬਾਪੂ ਜੀ ਤੁਸੀਂ
ਆ ਦੇਖ ਲੈ, ਬਾਪੂ ਨੂੰ ਹੀ ਪਤਾ ਲੱਗ ਗਿਆ ਗੱਲ ਦਾ।
ਮੈਨੂੰ ਵੀ ਪਤਾ ਲੱਗਿਆ ਭਾਈ ਇਹ ਗੱਲ ਦਾ ਤਾਂ।
ਐਂ ਤਾਂ ਮੈਨੂੰ ਵੀ ਬਹੁਤ ਗੱਲਾਂ ਦਾ ਪਤਾ ਲੱਗਦਾ।
ਤੈਨੂੰ ਕੀ ਗੱਲਾਂ ਦਾ ਪਤਾ ਭਾਈ? ਹੈ
ਜੇ ਮੈਂ ਆਪਦੀ ਆਈ ਤੇ ਆ ਗਈ ਨਾ,
ਕੀ ਪਤਾ ਦੱਸ ਫਿਰ, ਜਿਹੜਾ ਸਾਨੂੰ ਪਤਾ ਤੇ ਅਸੀਂ ਦੱਸਤਾ। ਕੀ ਪਤਾ ਤੈਨੂੰ ਦੱਸ ਫਿਰ,
ਨਾ ਸੁਣਿਆ ਨਹੀਂ ਜਾਣਾ ਨਾ ਫਿਰ ਜੇ ਦੱਸਣ ਤੇ ਆ ਗਈ ਕੰਨਾਂ।
ਦੱਸ ਫਿਰ।
ਨਾ ਨਾ ਦੱਸ ਭਾਈ, ਤੂੰ ਸੁਣਿਆ ਕਿਉਂ ਨਹੀਂ ਜਾਣਾ ਹੈਗਾ?
ਤੇਰੇ ਚੜੀ ਜਾਂਦੀ ਆ ਇਹ।
ਆ ਸੁਣ ਲਓ ਫਿਰ, ਬਾਪੂ ਨੇ ਬਾਹਰ ਤੀਵੀਂ ਰੱਖ ਰੱਖੀ ਆ।
ਆ ਬਾਪੂ ਤਾਂ ਇਹੋ ਜਿਹੀਆਂ ਗੱਲਾਂ ਕਰਦੀ ਆ।
ਤੂੰ ਸੁੱਖ ਲੈ ਪੁੱਤ, ਇਹ ਇਹ ਕਹੇ ਜਿਹੀ ਗੱਲ ਕਰ, ਤੈਨੂੰ ਕੌਣ ਕਹਿੰਦਾ ਭਾਈ?
ਮੈਨੂੰ ਵੀ ਪਤਾ ਲੱਗਦੀਆਂ ਨੇ ਜਿਵੇਂ ਗੱਲਾਂ ਤੁਹਾਨੂੰ ਪਤਾ ਲੱਗਦੀਆਂ ਨੇ।
ਤੈਨੂੰ ਦੱਸਿਆ ਕਿਹਨੇ ਆ? ਦੱਸਤਾ ਸੀ
ਭੂਆ ਨੇ।
ਬਾਪੂ, ਮੈਨੂੰ ਵੀ ਭੂਆ ਨੇ ਦੱਸਿਆ ਸੀ।
ਉਹ ਭਾਈ ਉਹ ਮੇਰੇ ਕੋਲੇ ਵੀ ਉਹ ਤੇਰੀਆਂ ਗੱਲਾਂ ਹੀ ਕਰਦੀ ਸੀਗੀ। ਅੱਛਾ ਲੈ ਪੁੱਤ, ਤੁਸੀਂ ਲੜੋ ਨਾ, ਚੁੱਪ ਕਰ ਜਾਓ ਹੁਣ, ਬੋਝ ਲਾ ਦੋ ਦਿਮਾਗ ਤੋਂ ਜਮਾ।
ਅੱਛਾ
ਭੈਣ ਤਾਂ ਉਹ ਮੇਰੀ ਹੈ, ਹੈਂ, ਸਾਡੇ ਘਰੇ ਜੰਮੀ ਹੈ ਭਾਈ, ਮੈਨੂੰ ਉਹਦੇ ਸੁਭਾਅ ਦਾ ਪਤਾ, ਉਹ ਨਹੀਂ ਲਾਈਆਂ ਨੇ ਇਹ ਉਂਗਲਾਂ।
ਅੱਛਾ ਬਾਪੂ,
ਲੈ ਲੈ
ਅੱਛਾ, ਤੁਹਾਨੂੰ ਵੀ ਭੂਆ ਨੇ ਹੀ ਕਿਹਾ ਮੇਰੇ ਬਾਰੇ?
ਹਾਂ ਲੈ ਨਾ ਮੇਰੀ ਗੱਲ ਤਾਂ ਸੁਣ ਲਓ, ਆਪਾਂ ਉਹਨੂੰ ਕੁਛ ਨਹੀਂ ਕਹਿਣਾ ਹੈਗਾ, ਤੁਸੀਂ ਮੇਰੀ ਗੱਲ ਸੁਣੋ।
ਭੂਆ ਦੀ ਕਾਰਵਾਈ ਹੈ ਇਹ। ਹਾਂ
ਐਂ ਤਾਂ ਬਾਪੂ ਜੀ ਆਪਣੇ ਚ ਲੜਾਈ।
ਮੈਂ- ਨਹੀਂ ਪੈਂਦੀ, ਮੇਰੀ ਗੱਲ ਸੁਣੋ। ਠੀਕ ਹੈ?
ਠੀਕ ਆ ਬਾਪੂ,
ਹਾਂ ਬਸ ਹੁਣ ਤੁਸੀਂ ਬੋਲਣਾ ਨਹੀਂ।
ਠੀਕ ਹੈ।
ਆ।
ਪਾ ਲਏ ਕੱਪੜੇ ਸਾਰੇ?
ਲੈ ਬੇਬੇ, ਤੂੰ ਕੱਪੜਿਆਂ ਦੀ ਕੀ ਗੱਲ ਕਰਦੀ ਆਂ? ਮੈਂ ਸਾਰੀਆਂ ਅਲਮਾਰੀਆਂ ਖਾਲੀ ਕਰਤੀਆਂ, ਸਾਰੇ ਬੈੱਡ ਖਾਲੀ ਕਰਤੇ, ਇੱਕ ਇੱਕ ਕੱਪੜਾ ਚੱਕ ਕੇ ਮੈਂ ਬੈਗ 'ਚ ਪਾ ਲਿਆ। ਲੈ ਬੇਬੇ, ਮੇਰਾ ਕੰਮ ਤਾਂ ਹੋ ਗਿਆ।
ਹੁਣ ਤੂੰ ਤੇਰੇ ਵਾਲੇ ਕੰਮ ਦਾ ਦੱਸ ਕੀ ਬਣਿਆ?
ਮੇਰੇ ਵਾਲਾ ਕੰਮ ਵੀ ਮੈਂ ਲਾਤੇ ਤੋਂ ਪੂਰੇ ਲਾਤੇ ਜਿੰਦੇ।
ਅੱਛਾ, ਆਏਂ ਤਾਂ ਬੇਬੇ ਮੈਨੂੰ ਤੇਰੇ ਤੇ ਪੂਰਾ ਯਕੀਨ ਆ।
ਹਾਂ, ਜਾਂ ਤਾਂ ਹੁਣ ਪੈਸੇ ਗਿਣਾ ਕੇ ਦੇਊ ਜਾਂ ਫਿਰ ਪੁਆੜਾ ਪਿਆ ਦਾ ਕੰਮ ਮੈਂ ਦੋਏ ਕਰਤੇ।
ਹਾਂ ਅੱਛਾ, ਓਏ ਐਂ ਤਾਂ ਮੈਨੂੰ ਮੇਰੀ ਬੇਬੇ ਪੂਰੀ ਬਹਾਦਰ ਐ, ਤਾਂ ਮੈਨੂੰ ਪੂਰਾ ਕੌਨਫੀਡੈਂਸ ਹੈ ਬੇਬੇ ਤੇ।
ਮੈਂ ਹੀ ਬੁਰੀ ਲੱਗਦੀ ਆ ਸਭ ਨੂੰ, ਕੋਈ ਨਾ ਮੈਂ ਹੀ ਵਗ ਜਾਂਦੀ ਆ ਬਾਪੂ ਜੀ। ਮੈਂ ਹੀ ਬੁਰੀ ਲੱਗਦੀ ਆ ਸਭ ਨੂੰ, ਕੋਈ ਨਾ ਮੈਂ ਹੀ ਵਗ ਜਾਂਦੀ ਆ ਬਾਪੂ ਜੀ।
ਹਾਂ ਜਾਣੀ ਪਊ ਭਾਈ, ਜਾਓ ਘਰ ਛੱਡ ਕੇ ਜਾਓ।
ਲੈ
ਵਗ ਜਾ ਵਗ ਜਾ, ਚੱਲ ਪੇਕੇ ਨੂੰ ਲਟਾਈ ਜਾਂਦੀ ਸਾਰਾ ਪਤਾ।
ਹਾਂ ਵਗ ਜਾ, ਤੈਨੂੰ ਦੱਸਾਂ। ਨਹੀਂ ਮੈਨੂੰ ਜ਼ਹਿਰ ਦੇ ਦੋ, ਮੈਨੂੰ ਜ਼ਹਿਰ ਦੇ ਦੋ, ਮੈਂ ਮਰ ਜਾ।
ਕਾਹਨੂੰ ਕੋਈ ਨਹੀਂ ਮਰਦਾ ਇਸ ਘਰ 'ਚ।
ਹਾਂ
ਮੈਂ ਕਰਦੀ ਆ ਮੇਰੇ ਮਾਪੇ ਨੂੰ ਫੋਨ, ਉਹ ਤਾਂ ਹੁਣੀ ਆ ਜਾਣਗੇ। ਇੱਕ ਗੱਲ ਹੋਰ ਸੁਣ ਲਓ ਮੇਰੀ, ਮੈਨੂੰ ਅੱਧ ਚਾਹੀਦਾ।
ਅੱਧ ਜਾਈ ਮੈਂ ਹੀ ਵਗ ਜਾਣਾ, ਮੈਂ ਹੀ ਵਗ ਜਾਣਾ ਘਰੋਂ, ਸਾਂਭ ਲਓ ਸਾਰਾ ਕੁਛ।
ਅੱਧ ਤਾਂ ਭਾਈ ਗਈ ਖੜੇ, ਤੈਨੂੰ ਅੱਧ ਕਿੱਥੋਂ ਕਿੱਥੋਂ ਦੇ ਦਈਏ ਤੈਨੂੰ ਅਸੀਂ? ਹਾਂ ਉਹ ਮੈਨੂੰ ਇਹ ਜ਼ਹਿਰ ਦੇ ਦੋ ਭਾਈ, ਮੈਨੂੰ ਜ਼ਹਿਰ ਦੇ ਦੋ, ਤੁਸੀਂ ਦੋਹੇ ਰਹੋ।
ਉਹ ਬਾਪੂ ਮੈਂ ਹੀ ਵਗ ਜਾਣਾ,
ਹਾਂ, ਇਹੀ ਕਾਸਰਾਂ ਨੇ, ਇੱਕ ਬਾਪੂ ਨੇ ਬਾਹਰ ਰੱਖ ਰੱਖੀ ਹੈ ਤੀਵੀਂ, ਇੱਕ ਤੀਵੀਂ ਤੁਸੀਂ ਰੱਖ ਲਿਓ, ਮੈਂ ਵਗ ਜਾਂਦੀ ਆ ਉਰੋਂ।
ਉਹ ਭਾਈ ਇਹ ਇਹੋ ਜਿਹੀਆਂ ਗੱਲਾਂ ਨਾ ਕਰ ਭਾਈ, ਮੈਨੂੰ ਜ਼ਹਿਰ ਦੇ ਦੋ, ਮੈਂ ਮਰ ਜਾਣਾ।
ਬਾਹਲਾ ਨਾ ਬੋਲ ਤੂੰ।
ਕਾਹਨੂੰ ਜਨਾਨੀਆਂ ਰੱਖੀਏ?
ਬਾਪੂ ਦੇਖ ਲੈ ਕਹੀਆਂ ਗੱਲਾਂ ਕਰੀ ਜਾਂਦੀ ਆ ਇਹ,
ਹਾਂ
ਕਾਹਨੂੰ ਬਾਪੂ ਜੀ ਕਾਹਨੂੰ, ਤੁਸੀਂ ਮੇਰੇ ਤੇ ਏਡੇ ਏਡੇ ਦੂਸ਼ਣ ਲਾਉਂਦੇ ਹੋ ਵੀ ਪੇਕਿਆਂ ਨੂੰ ਘਰ ਖਵਾਉਂਦੀ ਆ, ਮੈਂ ਕੀ ਦੇਤਾ?
ਆਹ ਚੀਜ਼ਾਂ ਦਾ ਪਤਾ ਨਹੀਂ ਸਾਨੂੰ, ਇਹਦਾ ਸਾਨੂੰ ਕਿਸੇ ਨੇ ਦੱਸਿਆ ਇਹ
ਪੇਕਿਆਂ ਨੂੰ
ਜੇ ਕੀ
ਚੀਜ਼ਾਂ ਦਾ ਪਤਾ ਨਹੀਂ।
ਘਰ ਲਟਾਈ ਜਾਂਦੇ ਨੇ।
ਹੋ ਗਿਆ, ਕਾਹਤੋਂ ਲੜਦੇ ਹੋ?
ਮੈਨੂੰ ਵੀ ਕਿਸੇ ਨੇ ਹੀ ਦੱਸਿਆ ਵੀ ਤੀਵੀਂ ਰੱਖ ਰੱਖੀ ਆ।
ਤੂੰ ਇੱਥੋਂ ਘਰ ਚੋਂ ਭਾਈ ਨਿਕਲ ਜਾ, ਜਾ ਜਾ ਤੇ ਪੇਕੇ ਵਗ ਜਾ।
ਮੈਂ ਤਾਂ ਆਪੇ ਨਿਕਲ ਜੂੰਗੀ, ਮੈਂ ਤਾਂ ਨਿ-
ਹਾਂ
ਬੇ ਚੱਲ ਪੁੱਤ ਆਪਾਂ ਚੱਲੀਏ, ਕਸਮਾਨ ਪਾਉਂਦੇ ਨੇ ਭਾਈ ਜਾਣਗੇ।
ਖੜ ਬੇਬੇ, ਬੇਬੇ ਖੜ ਜਾ, ਮਾਮਾ ਚੰਗਾ।
ਉਹ ਝੱਟੇ ਜਾਣਾ ਲੱਗਦਾ।
ਅੱਪਾ ਗਿਆ
ਉਹ ਭਾਬੀ ਨੂੰ ਤਾਂ ਮਿਲ ਲਵਾਂ, ਚੰਗਾ ਭਰਜਾਈ।
ਬੇ ਦਫਾ ਹੋ, ਬਣਿਆ ਭਾਬੀ ਦਾ।
ਹਾਂ ਗੱਲ ਸੁਣ ਲਓ ਹੁਣ ਮੇਰੀ ਤੁਸੀਂ, ਆਪਾਂ ਇਹ ਘਰ ਚ ਰਹਿੰਦੇ ਨਹੀਂ ਹੈ, ਇਸੇ ਘਰ ਚ ਹੀ ਰਹਾਂਗੇ। ਕਿਆ ਤੈਨੂੰ ਦੱਸਿਆ ਸੀ ਨਾ? ਆਓ ਬਾਗੀ ਉਹ ਸਾਰਿਆਂ ਨੂੰ ਲੜਾਤਾ ਸੀ ਆਪਾਂ ਨੂੰ ਤਾਂ
ਉਹ ਬਾਕੀ ਉਹ ਬਾਪੂ ਜਦੋਂ ਘਰ 'ਚ
ਹੋਰ ਬਾਪੂ ਜੀ,
ਵਧਾ ਕੇ ਮਰ ਜਾ।
ਤੀਜਾ ਬੰਦਾ ਆ ਜਾਵੇ, ਘਰ 'ਚ ਪੁਆੜੇ ਪੈ ਹੀ ਜਾਂਦੇ ਨੇ।
ਉਹ ਸਿਆਣੇ ਕਹਿੰਦੇ ਤਾਂ ਹੈਗੇ ਨੇ। ਕਿਉਂ ਆਓ ਬਾਗੀ।
ਹੋਰ ਬਾਪੂ ਜੀ, ਆਪਣੇ ਤਾਂ ਹੱਸਦੇ ਵਸਦੇ ਘਰ ਨੂੰ ਉਜਾੜਨ ਆ ਗਏ ਤੀ।
ਹਾਂ
ਬਾਪੂ ਜਦੋਂ ਘਰ 'ਚ ਤੀਜਾ ਆ ਜਾਵੇ, ਘਰ ਉਜਾੜਨ ਲੱਗ ਜਾਂਦਾ ਹੈ।
ਉਹ ਸਿਆਣੇ ਝੂਠ ਥੋੜੂ ਬੋਲਦੇ ਨੇ, ਸਿਆਣੇ ਕਹਿੰਦੇ ਨਹੀਂ ਹੁੰਦੇ ਤੀਜਾ ਰਲਿਆ ਕੰਮ।
ਯਾਰ ਕੰਮ ਗਲਿਆ।